ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਨੂੰ ਇਸ ਮੁਲਕ ਦੇ ਨਹੀਂ ਬਲਕਿ ਦੁਨੀਆ ਦੇ ਨਾਮਵਰ ਪ੍ਰਸਿੱਧ ਅਰਥ ਸ਼ਾਸਤਰੀਆਂ ਵਿੱਚੋਂ ਜਾਣਿਆ ਜਾਂਦਾ। ਡਾਕਟਰ ਮਨਮੋਹਨ ਸਿੰਘ ਨੇ ਜਿਹੜੀ ਆਪਣੀ ਪਹਿਚਾਣ ਬਣਾਈ ਰਾਜਨੀਤਿਕ, ਸਮਾਜਿਕ, ਧਾਰਮਿਕ ਹਰ ਖੇਤਰ ਦੇ ਵਿੱਚ ਇੱਕ ਇਮਾਨਦਾਰ ਰਾਜਨੇਤਾ ਦੇ ਤੌਰ ਤੇ, ਇੱਕ ਵਿਜ਼ਨਰੀ ਨੇਤਾ ਦੇ ਤੌਰ ਤੇ, ਗਲੋਬਲਾਈਜੇਸ਼ਨ ਆਫ ਇਕਨੋਮੀ ਦਾ ਜੇ ਲਾਹਾ ਇਸ ਮੁਲਕ ਨੂੰ ਕਿਸੇ ਨੇ ਲੈ ਕੇ ਦਿੱਤਾ ਤਾਂ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ। ਅੱਜ ਸੈਂਕੜਿਆਂ ਦੀ ਗਿਣਤੀ ਵਿੱਚ ਕਾਰਾਂ, ਫਿਰ ਰੁਜ਼ਗਾਰ ਦੇ ਮੌਕੇ ਖੁੱਲ੍ਹੇ ਔਰ ਖਾਸ ਤੌਰ ਤੇ ਗਰੀਬ ਲੋਕਾਂ ਨੂੰ ਰੁਜ਼ਗਾਰ ਲਈ ਰੁਜ਼ਗਾਰ ਦੀ ਗਰੰਟੀ ਸਕੀਮ ਚਲਾਈ, ਜਿਹਨੂੰ ਮਨਰੇਗਾ ਬਾਅਦ ਦੇ ਵਿੱਚ ਕਿਹਾ ਗਿਆ। ਸਾਡੇ ਲਈ ਤਾਂ ਮਾਣ ਦੀ ਗੱਲ ਆ, ਉਹ ਪੰਜਾਬੀ ਸੀ, ਸਿੱਖ ਸਮਾਜ ਦੇ ਵਿੱਚੋਂ ਸੀ। ਉਹਨਾਂ ਨੇ ਇੱਕ ਬਹੁਤ ਗਰੀਬ ਪਰਿਵਾਰ 'ਚੋਂ ਉੱਠ ਕੇ ਨਾਮਵਰ ਚੋਟੀ 'ਤੇ ਪਹੁੰਚਣਾ ਮਤਲਬ ਸਾਡੇ ਸਾਰਿਆਂ ਲਈ ਇੱਕ ਬੜਾ ਵੱਡਾ ਪ੍ਰੇਰਨਾ ਸਰੋਤ ਆ। ਅੱਜ ਉਹ ਭਾਵੇਂ ਸਾਡੇ 'ਚ ਨਹੀਂ ਰਹੇ, ਪਰ ਉਹਨਾਂ ਦਾ ਜਿਹੜਾ ਪੰਜਾਬ ਪ੍ਰਤੀ ਮੋਹ ਸੀ ਉਹ ਹਮੇਸ਼ਾ ਸਾਨੂੰ ਇੱਕ ਕਿਸਮ ਦਾ ਹੁਲਾਰਾ ਦਿੰਦਾ, ਸ਼ਕਤੀ ਦਿੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਰੀਤ ਕੌਰ, ਤੁਸੀਂ ਦੇਖ ਰਹੇ ਹੋ Nabaz e Punjab channel. ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਬੀਤੇ ਦਿਨ ਹੀ ਦੇਹਾਂਤ ਹੋ ਗਿਆ। ਉਹ 92 ਸਾਲਾਂ ਦੇ ਸਨ। ਉਹਨਾਂ ਨੇ ਲੰਘੀ ਦੇਰ ਰਾਤ ਕਰੀਬ 10 ਵਜੇ ਏਮਜ਼ ਹਸਪਤਾਲ ਵਿੱਚ ਆਖਰੀ ਸਾਹ ਲਏ। ਜਾਣਕਾਰੀ ਮਿਲੀ ਹੈ ਕਿ ਵੀਰਵਾਰ ਦੇਰ ਸ਼ਾਮ ਡਾਕਟਰ ਸਾਹਿਬ ਅਚਾਨਕ ਬੇਸੁੱਧ ਹੋ ਗਏ ਸਨ। ਉਹਨਾਂ ਨੂੰ ਰਾਤ 8 ਕੁ ਵਜੇ ਏਮਜ਼ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਉਹਨਾਂ ਦੀ ਮੌਤ ਨਾਲ ਦੇਸ਼ ਦੇ ਵਿੱਚ ਸ਼ੋਕ ਦੀ ਲਹਿਰ ਹੈ। ਸਰਕਾਰ ਵੱਲੋਂ ਵੀ ਦੇਸ਼ ਦੇ ਵਿੱਚ 7 ਦਿਨ ਦਾ ਸ਼ੋਕ ਐਲਾਨਿਆ ਗਿਆ। ਸਾਬਕਾ ਪ੍ਰਧਾਨ ਮੰਤਰੀ ਦੇ ਸਿਆਸੀ ਜੀਵਨ ਬਾਰੇ ਮੀਡੀਆ ਨਾਲ ਆਪਣੇ ਵਿਚਾਰ ਸਾਂਝੇ ਕਰਦੇ ਹੋਏ ਸੀਨੀਅਰ ਅਕਾਲੀ ਆਗੂ ਪ੍ਰੇਮ ਸਿੰਘ ਚੰਦੂਮਾਜਰਾ।
ਅੱਜ ਬਹੁਤ ਹੀ ਦੁਖਦਾਈ ਦਿਨ ਆ, ਕਿਉਂਕਿ ਇੱਕ ਪਾਸੇ ਅਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ, ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਸ਼ਰਧਾਂਜਲੀ ਦੇ ਕੇ ਹਟੇ ਆ, ਉਹਨਾਂ ਦੀਆਂ ਸ਼ਹਾਦਤਾਂ ਨੂੰ ਪ੍ਰਣਾਮ ਕਰਕੇ ਹਟੇ ਆ। ਔਰ ਉੱਥੇ ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜਿਨ੍ਹਾਂ ਨੂੰ ਇਸ ਮੁਲਕ ਦੇ ਨਹੀਂ ਬਲਕਿ ਦੁਨੀਆ ਦੇ ਨਾਮਵਰ ਪ੍ਰਸਿੱਧ ਅਰਥ ਸ਼ਾਸਤਰੀਆਂ ਵਿੱਚੋਂ ਜਾਣਿਆ ਜਾਂਦਾ। ਡਾਕਟਰ ਮਨਮੋਹਨ ਸਿੰਘ ਨੇ ਜਿਹੜੀ ਆਪਣੀ ਪਹਿਚਾਣ ਬਣਾਈ ਰਾਜਨੀਤਿਕ, ਸਮਾਜਿਕ, ਧਾਰਮਿਕ ਹਰ ਖੇਤਰ ਦੇ ਵਿੱਚ ਇੱਕ ਇਮਾਨਦਾਰ ਰਾਜਨੇਤਾ ਦੇ ਤੌਰ ਤੇ, ਇੱਕ ਵਿਜ਼ਨਰੀ ਨੇਤਾ ਦੇ ਤੌਰ ਤੇ, ਗਲੋਬਲਾਈਜੇਸ਼ਨ ਆਫ ਇਕਨੋਮੀ ਦਾ ਜੇ ਲਾਹਾ ਇਸ ਮੁਲਕ ਨੂੰ ਕਿਸੇ ਨੇ ਲੈ ਕੇ ਦਿੱਤਾ ਤਾਂ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ। ਜਿਹੜੇ ਇਕਨੋਮਿਕ ਰਿਫਾਰਮਸ ਆਏ, ਜਿਹੜੇ ਮੁਲਕ ਦੇ ਵਿੱਚ ਫੀਏਟ ਤੇ ਐਂਬੈਸਡਰ ਕਾਰ ਤੋਂ ਬਿਨਾਂ ਤੀਜੀ ਕਾਰ ਹੀ ਨਹੀਂ ਸੀ ਮਿਲਦੀ, ਅੱਜ ਸੈਂਕੜਿਆਂ ਦੀ ਗਿਣਤੀ ਵਿੱਚ ਕਾਰਾਂ, ਫਿਰ ਰੁਜ਼ਗਾਰ ਦੇ ਮੌਕੇ ਖੁੱਲ੍ਹੇ ਔਰ ਖਾਸ ਤੌਰ ਤੇ ਗਰੀਬ ਲੋਕਾਂ ਨੂੰ ਰੁਜ਼ਗਾਰ ਲਈ ਰੁਜ਼ਗਾਰ ਦੀ ਗਰੰਟੀ ਸਕੀਮ ਚਲਾਈ, ਜਿਹਨੂੰ ਮਨਰੇਗਾ ਬਾਅਦ ਦੇ ਵਿੱਚ ਕਿਹਾ ਗਿਆ, ਉਹਦੇ ਵੀ ਜਨਮਦਾਤਾ ਉਹਨਾਂ ਨੂੰ ਕਿਹਾ ਜਾਂਦਾ। ਖਾਸ ਤੌਰ ਤੇ ਉਹ ਇੱਕ ਸਾਡੇ ਲਈ ਤਾਂ ਮਾਣ ਦੀ ਗੱਲ ਆ, ਉਹ ਪੰਜਾਬੀ ਸੀ, ਸਿੱਖ ਸਮਾਜ ਦੇ ਵਿੱਚੋਂ ਸੀ। ਉਹਨਾਂ ਨੇ ਇੱਕ ਬਹੁਤ ਗਰੀਬ ਪਰਿਵਾਰ ਚੋਂ ਉੱਠ ਕੇ ਨਾਮਵਰ ਚੋਟੀ ਤੇ ਪਹੁੰਚਣਾ ਮਤਲਬ ਸਾਡੇ ਸਾਰਿਆਂ ਲਈ ਇੱਕ ਬੜਾ ਵੱਡਾ ਪ੍ਰੇਰਨਾ ਸਰੋਤ ਆ। ਅੱਜ ਉਹ ਭਾਵੇਂ ਸਾਡੇ 'ਚ ਨਹੀਂ ਰਹੇ, ਪਰ ਉਹਨਾਂ ਦਾ ਜਿਹੜਾ ਪੰਜਾਬ ਪ੍ਰਤੀ ਮੋਹ ਸੀ ਉਹ ਹਮੇਸ਼ਾ ਸਾਨੂੰ ਇੱਕ ਕਿਸਮ ਦਾ ਹੁਲਾਰਾ ਦਿੰਦਾ, ਸ਼ਕਤੀ ਦਿੰਦਾ। ਮੈਂ ਬਤੌਰ ਸ਼੍ਰੋਮਣੀ ਅਕਾਲੀ ਦਲ ਲੌਂਗੋਵਾਲ ਦੇ ਪ੍ਰਧਾਨ ਦੇ ਦੋ ਵਾਰ ਡੈਲੀਗੇਸ਼ਨ ਲੈ ਕੇ ਆਪਣੇ ਸਾਥੀਆਂ ਨੂੰ ਮਿਲਿਆ। ਸਾਨੂੰ ਪਹਿਲਾਂ ਤਾਂ ਸਮਾਂ ਦੇਣਾ ਹੀ ਬਹੁਤ ਵੱਡੀ ਗੱਲ ਸੀ ਤੇ ਫਿਰ ਕਾਫੀ ਲੰਮਾ ਸਮਾਂ ਸਾਡੇ ਨਾਲ ਡਿਸਕਸ਼ਨ ਕਰਨੀ ਤੇ ਪੰਜਾਬ ਦੇ ਕੁਝ ਐਸੇ ਮਸਲਿਆਂ ਤੇ ਚਰਚਾ ਕਰਨੀ, ਕੁਝ ਸੁਝਾਅ ਦੇ ਕੇ ਸਾਨੂੰ ਵੀ ਹੋਰ ਹੌਸਲਾ ਦੇਣਾ। ਮੈਂ ਸਮਝਦਾ ਇਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਕਦੇ ਜ਼ਿੰਦਗੀ 'ਚ ਮੈਂ ਨਹੀਂ ਦੇਖ ਸਕਿਆ। ਮੇਰਾ ਬਹੁਤ ਸਾਰੇ ਪ੍ਰਧਾਨ ਮੰਤਰੀਆਂ ਨਾਲ ਵਾਹ ਰਿਹਾ, ਬਹੁਤ ਸਾਰੇ ਸਤਿਕਾਰਯੋਗ ਸ਼੍ਰੀ ਚੰਦਰ ਸ਼ੇਖਰ ਜੀ, VP Singh ji, Atal Bihari Vajpayee ji ਵਰਗੇ ਨੇਤਾਵਾਂ ਨਾਲ, ਪ੍ਰਧਾਨ ਮੰਤਰੀਆਂ ਨਾਲ ਵਾਹ ਪਿਆ, ਪਰ ਡਾਕਟਰ ਮਨਮੋਹਨ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਇੱਕ ਹਲੀਮੀ ਨਾਲ ਔਰ ਮਿਠਾਸ ਨਾਲ ਔਰ ਇੱਕ ਪੰਜਾਬ ਤੇ ਪੰਜਾਬੀਅਤ ਪ੍ਰਤੀ ਇੱਕ ਵਚਨਬੱਧਤਾ ਨਾਲ ਸਾਨੂੰ ਪ੍ਰਭਾਵਿਤ ਕੀਤਾ, ਉਹ ਮੈਂ ਸਮਝਦਾ ਬੜੇ ਮਾਣ ਵਾਲੀ ਗੱਲ ਆ।
ਅੱਛਾ, ਨਾਲ ਹੀ ਮੈਂ ਗੱਲ ਕਰਾਂਗਾ ਜਿਹੜਾ ਹੈਗਾ ਵੀ ਜਗਜੀਤ ਸਿੰਘ ਡੱਲੇਵਾਲ ਜੀ ਜਿਹੜੇ ਹੈਗੇ ਆ, ਉਹਨਾਂ ਦਾ ਮਰਨ ਵਰਤ ਤੇ ਬੈਠੇ ਹੈਗੇ ਆ, ਹਾਲਤ ਉਹਨਾਂ ਦੀ ਡੇ ਬਾਈ ਡੇ ਨਾਜ਼ੁਕ ਹੁੰਦੀ ਜਾ ਰਹੀ ਹੈ। ਸਰਕਾਰਾਂ ਦੇ ਕੰਨਾਂ ਦੇ ਵਿੱਚ ਕਿਉਂ ਨਹੀਂ ਉਹਨਾਂ ਦੀ ਜਿਹੜੀ ਆਵਾਜ਼ ਪਹੁੰਚਦੀ ਹੈ?
ਦੇਖੋ, ਬੜੇ ਅਫਸੋਸ ਦੀ ਗੱਲ ਆ ਕਿ ਇੱਕ ਕਿਸਾਨ ਨੇਤਾ ਮਰਨ ਵਰਤ ਤੇ ਬੈਠਾ ਹੋਵੇ, ਪੰਜਾਬ ਸਰਕਾਰ ਵੱਲੋਂ ਅਜੇ ਤੱਕ ਹੁਣ ਕੱਲ੍ਹ ਮੰਤਰੀ ਗਏ ਨੇ, ਇਹ ਪਹਿਲਾਂ ਕਿਉਂ ਨਾ ਗਏ? ਮਤਲਬ ਹੈਰਾਨੀ ਇਸ ਗੱਲ ਦੀ ਆ ਵੀ ਆਸਟ੍ਰੇਲੀਆ ਤਾਂ ਚਲੇ ਗਏ ਮੁੱਖ ਮੰਤਰੀ ਸਾਹਿਬ, ਖਨੌਰੀ ਬਾਰਡਰ ਤੱਕ ਨਹੀਂ ਜਾ ਸਕੇ। ਔਰ ਜਿਸ ਦਿਨ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨ ਬੈਠੇ ਸੀ, ਮੈਨੂੰ ਅੱਜ ਵੀ ਯਾਦ ਆ, ਪਹਿਲਾ ਮੁੱਖ ਮੰਤਰੀ ਪੰਜਾਬ ਦਾ ਸੀ ਜਿਹਨੇ ਬਿਆਨ ਦਿੱਤਾ ਸੀ ਵੀ ਅਸੀਂ ਕਿਸਾਨਾਂ ਲਈ ਲੜਾਂਗੇ, ਮਰਾਂਗੇ, ਖੜਾਂਗੇ, ਤੇ ਹੁਣ ਲੱਭਦੇ ਨਹੀਂ ਉਹ। ਮਤਲਬ ਮੁੱਖ ਮੰਤਰੀ ਸਾਹਿਬ ਨੂੰ ਆਪ ਦਿੱਲੀ ਬੈਠਣਾ ਚਾਹੀਦਾ ਸੀ, ਆਪ ਦਿੱਲੀ ਡੇਰੇ ਲਾਉਣੇ ਚਾਹੀਦੇ ਸੀ, ਆਪਣੇ ਮੰਤਰੀਆਂ ਨੂੰ ਲਿਜਾਣਾ ਚਾਹੀਦਾ ਸੀ, ਅਧਿਕਾਰੀਆਂ ਨੂੰ ਲੈ ਕੇ ਜਾਣਾ ਚਾਹੀਦਾ ਸੀ। ਮੈਂ ਤਾਂ ਇੱਥੋਂ ਤੱਕ ਵੀ ਕਿਹਾ ਕਿ ਸਰਬ ਪਾਰਟੀ ਮੀਟਿੰਗ ਬੁਲਾਉਣੀ ਚਾਹੀਦੀ ਸੀ, ਪੰਜਾਬ ਦੀਆਂ ਸਾਰੀਆਂ ਰਾਜਸੀ ਧਿਰਾਂ ਨੂੰ ਇਕੱਠੇ ਕਰਕੇ ਕੇਂਦਰ ਦੇ ਕੋਲ ਜਾਣਾ ਚਾਹੀਦਾ ਸੀ, ਤਾਂ ਕਿ ਅਸੀਂ ਪੰਜਾਬ ਦਾ ਪੱਖ, ਕਿਸਾਨੀ ਦਾ ਪੱਖ ਰੱਖ ਸਕਦੇ। ਇੱਕ ਪਾਸੇ ਦੇਸ਼ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਆਰਥਿਕਤਾ ਦਾ ਧੁਰਾ ਕਿਹਾ ਜਾਂਦਾ, ਜੇ ਮਤਲਬ ਰੀੜ੍ਹ ਦੀ ਹੱਡੀ ਉਹ ਟੁੱਟ ਜੇ, ਜੇ ਆਰਥਿਕਤਾ ਦੀ ਜਿਹੜੀ ਲਾਈਨ ਆ ਉਹ ਪਟੜੀ ਉਖੜ ਜੇ, ਤੇ ਫਿਰ ਕਿਵੇਂ ਆਰਥਿਕਤਾ ਅੱਗੇ ਵਧੇਗੀ? ਸੋ ਇਹ ਸੱਚ ਸੁਣਾਉਣ ਲਈ, ਅਹਿਸਾਸ ਕਰਾਉਣ ਲਈ ਦਿੱਲੀ ਜਾਣ ਦੀ ਲੋੜ ਸੀ। ਪੰਜਾਬ ਦੇ ਵੀ ਕੁਝ ਮਸਲੇ ਨੇ ਕਿਸਾਨਾਂ ਦੇ, ਦਿੱਲੀ ਨਾਲ ਵੀ ਸੰਬੰਧਿਤ ਮਸਲੇ ਨੇ। ਦੋਵੇਂ ਸਰਕਾਰਾਂ ਨੂੰ ਤਾਲਮੇਲ ਕਰਕੇ, ਬਲਕਿ ਰਾਜਸੀ ਧਿਰਾਂ ਨੂੰ ਇਕੱਠਾ ਕਰਕੇ ਕੋਈ ਕੰਸੈਂਸਸ ਬਣਾ ਕੇ ਇਹ ਹਾਲਾਤਾਂ ਨੂੰ ਨਜਿੱਠਣਾ ਚਾਹੀਦਾ। ਨਹੀਂ ਤਾਂ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਕੁਝ ਖਰਾਬ ਹੋ ਗਿਆ, ਬੜਾ ਨੁਕਸਾਨ ਹੋਏਗਾ। ਪੰਜਾਬ ਨੇ ਪਹਿਲਾਂ ਹੀ ਬੜਾ ਵੱਡਾ ਸੇਕ ਝੱਲਿਆ, ਬਲਕਿ ਹੁਣ ਤਾਂ ਚੰਨੀ ਕਮੇਟੀ ਨੇ ਸਿਫਾਰਸ਼ ਕੀਤੀ ਆ, Parliament Standing Committee for Agriculture and Food Processing ਦੇ ਜਿਹੜੇ ਚੇਅਰਮੈਨ ਸੀ ਚਰਨਜੀਤ ਚੰਨੀ, ਸਾਬਕਾ ਮੁੱਖ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਹੁਣੇ ਹੁਣ ਸਰਦ ਰੁੱਤ ਸੈਸ਼ਨ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਿਹੜੀ ਉਹ ਰਿਪੋਰਟ ਪੇਸ਼ ਕੀਤੀ ਆ ਪਾਰਲੀਮੈਂਟ ਸਟੈਂਡਿੰਗ ਕਮੇਟੀ ਦੀ, ਉਹ 'ਤੇ ਅਮਲ ਕਰਨ ਦਾ ਵਿਸ਼ਵਾਸ ਦਵਾਵੇ ਸਰਕਾਰ, ਉਹ 'ਤੇ ਅਮਲ ਕਰੇ ਸਰਕਾਰ, ਕਾਫੀ ਮਸਲਾ ਹੱਲ ਹੋ ਸਕਦਾ, ਡੱਲੇਵਾਲ ਸਾਹਿਬ ਦੀ ਜਾਨ ਵੀ ਬਚ ਸਕਦੀ ਆ।
ਔਰ ਕਿਸਾਨ ਜਥੇਬੰਦੀਆਂ ਨੂੰ ਸਾਰੀਆਂ ਨੂੰ, ਜਿਹੜੀਆਂ ਬਾਰਡਰ ਤੇ ਬੈਠੀਆਂ ਉਹ ਵੀ, ਜਿਹੜੀਆਂ ਦੂਜੀਆਂ ਨੇ, ਸਾਰੀਆਂ ਨੂੰ ਬੁਲਾ ਕੇ ਕੰਸੈਂਸਸ ਤਿਆਰ ਕਰਕੇ ਮੈਂ ਸਮਝਦਾ ਕੋਈ ਪਹਿਲ ਕਦਮੀ ਪੰਜਾਬ ਸਰਕਾਰ ਨੂੰ ਕਰਨੀ ਪਏਗੀ, ਨਹੀਂ ਹਾਲਾਤ ਪੰਜਾਬ ਦੇ ਹੋਰ ਖਰਾਬ ਹੋ ਸਕਦੇ ਨੇ।
ਇੱਦਾਂ ਦੀਆਂ ਹੋਰ ਨਵੀਆਂ ਤੇ ਤਾਜ਼ਾ ਖਬਰਾਂ ਦੇਖਣ ਦੇ ਲਈ ਜੁੜੇ ਰਹੋ Nabaz e Punjab channel ਦੇ ਨਾਲ। ਧੰਨਵਾਦ।